ਫੇਸਬੁੱਕ ਤੋਂ ਕਮਾਈ ਕਰਨ ਲਈ ਨਾ ਅਸੀਂ ਵੀਡੀਓ ਅਪਲੋਡ ਕੀਤੀ ਸੀ ਵੀ ਤੁਸੀਂ ਵੀਡੀਓ ਅਪਲੋਡ ਕਰਕੇ ਪੈਸੇ ਕਮਾ ਸਕਦੇ ਹੋ। ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਵੀ ਤੁਸੀਂ ਇਹ ਸਾਡੇ ਤੋਂ ਕੰਮ ਸਿੱਖ ਸਕਦੇ ਹੋ, ਇਹ ਸਾਡਾ ਨੰਬਰ ਹੈਗਾ। ਤੇ ਲੋਕਾਂ ਦੇ ਵਿੱਚ ਨਾ ਬਹੁਤ ਗਲਤਫਹਿਮੀ ਹੁੰਦੀ ਆ ਵੀ ਯਾਰ ਸਾਡੇ ਪੇਜ ਸਾਡਾ ਪੇਜ ਬਿਲਕੁਲ ਸਹੀ ਹੈਗਾ, ਫਿਰ ਵੀ ਅਸੀਂ ਕਮਾਈ ਨਹੀਂ ਕਰ ਪਾ ਰਹੇ। ਉਹ ਕੀ ਪ੍ਰੋਬਲਮ ਕੀ ਹੁੰਦੀ ਹੈ, ਮੈਂ ਤੁਹਾਨੂੰ ਉਹ ਦੱਸ ਦੇਣਾ। ਸਭ ਤੋਂ ਪਹਿਲਾਂ ਮੇਰਾ ਤੁਸੀਂ ਪੇਜ ਦੇਖ ਲਓ, ਇਹ ਅਠਵੰਜਾ ਡਾਲਰ ਬਣੇ ਆ ਜੀ, ਸਤਾਰਾਂ ਤਰੀਕ ਨੂੰ ਬਣੇ ਹੋਏ ਆ ਇਹ। ਇਹ ਸਿਰਫ ਇੱਕ ਦਿਨ ਦੀ ਕਮਾਈ ਹੈ ਅਠਵੰਜਾ ਡਾਲਰ। ਅਠਵੰਜਾ ਡਾਲਰ ਨੂੰ ਤੁਸੀਂ ਇੰਡੀਅਨ ਰੁਪੀਸ ਕਨਵਰਟ ਕਰੋਗੇ ਤਾਂ ਪੰਜ ਹਜ਼ਾਰ ਰੁਪਈਆ ਬਣਦਾ, ਠੀਕ ਹੈ, ਯਾਨੀ ਕਿ ਇੱਕ ਦਿਨ ਦੇ ਵਿੱਚ ਪੰਜ ਹਜ਼ਾਰ ਰੁਪਈਆ। ਅੱਛਾ, ਇੱਥੇ ਲੋਕ ਗਲਤੀ ਕੀ ਕਰਦੇ ਆ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਆ ਤੁਸੀਂ ਮੇਰਾ ਫੋਨ ਦੇਖ ਰਹੇ ਹੋ, ਲੋਕ ਲੋਕ ਨਾ ਆਪਦਾ ਜਿਹੜਾ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਤੁਸੀਂ ਜਦੋਂ ਜਾਓਗੇ ਤਾਂ ਮੋਨੇਟਾਈਜੇਸ਼ਨ ਟੈਬ ਦੇ ਵਿੱਚ ਨਾ ਸਟਾਰਸ ਵਾਲਾ ਇੱਕ ਆਪਸ਼ਨ ਹੁੰਦਾ, ਬਹੁਤ ਲੋਕਾਂ ਦਾ ਇਹੀ ਅਨੇਬਲਡ ਹੁੰਦਾ। ਤੁਹਾਨੂੰ ਜਿਹੜਾ ਕੰਟੈਂਟ ਮੋਨੇਟਾਈਜੇਸ਼ਨ ਵਾਲਾ ਟੂਲ ਹੈ ਨਾ ਦੋਸਤੋ, ਉਹ ਤੁਹਾਡੇ ਕੋਲ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਕੰਟੈਂਟ ਮੋਨੇਟਾਈਜੇਸ਼ਨ ਟੂਲ ਹੈ, ਫੇਰ ਹੀ ਤੁਸੀਂ ਫੇਸਬੁੱਕ ਤੇ ਵੀਡੀਓ ਅਪਲੋਡ ਕਰਕੇ ਪੈਸੇ ਕਮਾ ਸਕਦੇ ਹੋ। ਇਹਦੇ ਬਾਰੇ ਤੁਸੀਂ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਨੂੰ ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ, ਮੈਸੇਜ ਕਰ ਲਿਓ। ਸਾਡੀ ਟ੍ਰੇਨਿੰਗ ਤੁਸੀਂ ਜੁਆਇਨ ਕਰ ਸਕਦੇ ਹੋ, ਜਿੱਥੇ ਕੰਪਲੀਟ ਅਸੀਂ ਤੁਹਾਨੂੰ ਤੁਹਾਡੇ ਪੇਜ ਵੀ ਮੈਨੇਜ ਕਰਾਂਗੇ, ਪੇਜ ਦੇਖਾਂਗੇ ਵੀ ਕੀ ਪ੍ਰੋਬਲਮ ਹੈ, ਅੱਗੇ ਤੁਹਾਨੂੰ ਪੂਰੀ ਸਲਾਹ ਦੇਵਾਂਗੇ, ਪੂਰੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਕਮਾਈ ਤੁਸੀਂ ਘਰ ਬੈਠੇ ਕਰ ਸਕਦੇ ਹੋ, ਇੱਕ ਨੰਬਰ ਦੀ ਕਮਾਈ ਹੈ ਦੋਸਤੋ, ਤੁਹਾਡੀ ਮਿਹਨਤ ਦੀ ਕਮਾਈ ਹੈ, ਇਹ ਕੋਈ ਦੋ ਨੰਬਰ ਦਾ ਪੈਸਾ ਨਹੀਂ ਹੈਗਾ, ਮਿਹਨਤ ਦੀ ਕਮਾਈ ਹੈ। ਮਿਹਨਤ ਕਰੋਗੇ ਤੁਹਾਡੇ ਪੈਸੇ ਵੀ ਬਣ ਜਾਣਗੇ, ਪਰ ਇਸ ਦੇ ਲਈ ਤੁਹਾਨੂੰ ਚੰਗੀ ਸਿਖਲਾਈ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਵੀ ਸਹੀ ਤਰੀਕੇ ਨਾਲ ਕੰਮ ਕਰੋ, ਕਿਉਂਕਿ ਇਹ ਨਾ ਹੋਵੇ ਤੁਸੀਂ ਵੀਡੀਓ ਅਪਲੋਡ ਕਰਦੇ ਰਹੋ, ਬਾਹਰ ਜਾ ਕੇ ਆਪਦੀ ਇੰਨੀ ਮਿਹਨਤ ਕਰਦੇ ਰਹੋ, ਤੁਹਾਡੇ ਪੈਸੇ ਨਾ ਬਣਨ। ਸੋ ਮਿਹਨਤ ਦੇ ਨਾਲ ਨਾਲ ਦਿਮਾਗ ਵੀ ਲਾਉਣਾ ਜ਼ਰੂਰੀ ਹੈ। ਇਹਦੇ ਲਈ ਤੁਸੀਂ ਸਾਡੇ ਤੋਂ ਟ੍ਰੇਨਿੰਗ ਲੈ ਸਕਦੇ ਹੋ। ਇਹ ਮੇਰੇ ਮੋਬਾਈਲ ਨੰਬਰ 'ਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਧੰਨਵਾਦ ਦੋਸਤੋ।